ਸੱਚੀ ਗੱਲ ਮੈਂ ਸੁਣਿਆ ਨਾ ਸਾਡੇ ਲੋਕ ਤੇ ਤੁਹਾਡਾ ਸਵਾਗਤ ਤੁਸੀਂ ਦੇਖ ਰਹੇ ਹੋ ਗਲੋਬਲ ਨਿਊਜ਼ ਰੁਕ ਕਰਦੇ ਆਂ ਪਹਿਲੀ ਖਬਰ ਵੱਲ ਅਮਰੀਕੀ ਰਾਸ਼ਟਰਪਤੀ 트럼ਪ ਨੇ ਕਟੜਪੰਥੀ ਸੰਗਠਨ ਹਮਾਸ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਗਾਜ਼ਾ 'ਚ ਜੰਗਬੰਦੀ ਦੀ ਮੁਰ ਉਲੰਘਣਾ ਹੋਈ ਤਾਂ ਇਸ ਦਾ ਉਸ ਨੂੰ ਸਖਤ ਜਵਾਬ ਦਿੱਤਾ ਜਾਵੇਗਾ। 트럼ਪ ਨੇ ਮੰਗਲਵਾਰ ਨੂੰ ਆਪਣੀ ਇੱਕ 트ਰੂਥ ਸੋਸ਼ਲ ਪੋਸਟ ਵਿੱਚ ਲਿਖਿਆ ਮਿਡਲ ਈਸਟ ਅਤੇ ਇਸ ਦੇ ਆਸ-ਪਾਸ ਦੇ ਸਾਡੇ ਕਈ ਸਹਿਯੋਗੀਆਂ ਨੇ ਮੈਨੂੰ ਸਾਫ਼ ਤੌਰ ਤੇ ਕਿਹਾ ਕਿ ਜੇਕਰ ਮੈਂ ਕਹਾ ਤਾਂ ਉਹ ਪਾਰੀ ਬਲ ਨਾਲ ਗਾਜ਼ਾ 'ਚ ਆਉਣ ਅਤੇ ਹਮਾਸ ਨੂੰ ਸਿੱਧਾ ਕਰਨ ਲਈ ਤਿਆਰ ਨੇ। ਜੇਕਰ ਹਮਾਸ ਨੇ ਜੰਗਬੰਦੀ ਦੀ ਉਲੰਘਣਾ ਕਰਨਾ جاری ਰੱਖਿਆ, 트럼ਪ ਨੇ ਅੱਗੇ ਕਿਹਾ ਕਿ ਉਹਨਾਂ ਨੇ ਇਹਨਾਂ ਦੇਸ਼ਾਂ ਤੇ ਇਜ਼ਰਾਈਲ ਨੂੰ ਕਿਹਾ ਕਿ ਉਹ ਅਜੇ ਅਜੇ ਹ ਉਮੀਦ ਹੈ ਕਿ ਹਮਾਸ ਸਹੀ ਕੰਮ ਕਰੇਗਾ 트럼ਪ ਨੇ ਆਪਣੀ ਪੋਸਟ ਅੱਗੇ ਲਿਖਿਆ ਜੇਕਰ ਹਮਾਸ ਨੇ ਅਜੇ ਹਾਂ ਨਾ ਕੀਤਾ ਤਾਂ ਹਮਾਸ ਦਾ ਅੰਤਰ ਬਹੁਤ ਤੇਜ਼ੀ ਨਾਲ ਬੇਰਹਿਮੀ ਨਾਲ ਹੋਵੇਗਾ 트럼ਪ ਨੇ ਇੰਡੋਨੇਸ਼ੀਆ ਸਮੇਤ ਕਈ ਦੇਸ਼ਾਂ ਦਾ ਧੰਨਵਾਦ ਵੀ ਕੀਤਾ 트럼ਪ ਨੇ ਇਸ ਮਹੀਨੇ ਦੀ ਸ਼ੁਰੂਆਤ ਵਿੱਚ ਮਿਸਰ ਦੇ ਜ਼ਰਮ ਅਲ ਸ਼ੇਖ ਵਿੱਚ ਹੋਏ ਗਾਜ਼ਾ ਸ਼ਾਂਤੀ ਸਿਖਰ ਸੰਮੇਲਨ ਦੌਰਾਨ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਪ੍ਰੋਬੋਬੋ ਸੁਵਯੰਤੋ ਨਾਲ ਮੁਲਾਕਾਤ ਕੀਤੀ ਸੀ ਸਾਡੇ ਲੋਕ ਸਭਾ ਅਤੇ ਰਾਜ ਸਭਾ ਮੈਂਬਰ ਜੇਕਰ ਹੜਪੀੜਤਾਂ ਲਈ ਸਰਕਾਰੀ ਗ੍ਰਾਂਟ ਹੀ ਵੰਡ ਦਿੰਦੇ ਤਾਂ ਕਈ ਹੋਰ ਹੜਪੀੜਤ ਪਰਿਵਾਰਾਂ ਨੂੰ ਕਾਫੀ ਰਾਤ ਮਿਲ ਸਕਦੀ ਸੀ ਪਰ ਇਹ ਮਦਦ ਦੇਣ ਤੋਂ ਸਾਡੇ ਕੁਝ ਮੈਂਬਰ ਲੋਕ ਸਭਾ ਤੇ ਰਾਜ ਸਭਾ ਵਾਂਝੇ ਰਹਿ ਗਏ ਕਾਨੂੰਨ ਮੁਤਾਬਿਕ ਇੱਕ ਲੋਕ ਸਭਾ ਮੈਂਬਰ ਆਪਣੇ ਹਲਕੇ ਵਿੱਚ ਹਰ ਸਾਲ 5 ਕਰੋੜ ਰੁਪਏ ਹੀ ਗ੍ਰਾਂਟ ਵੰਡ ਸਕਦਾ ਜਦੋਂ ਕਿ ਰਾਜ ਸਭਾ ਮੈਂਬਰ ਜੋ ਸਾਰੇ ਵਿਧਾਇਕਾਂ ਦੀਆਂ ਵੋਟਾਂ ਨਾਲ ਕੋਸ਼ਿਤ ਹੁੰਦਾ ਇਸ ਕਰਕੇ ਸਾਰੇ ਸੂਬੇ ਵਿੱਚ ਕਿਤੇ ਵੀ ਲੋੜ ਵਾਲੀ ਥਾਂ ਤੇ ਹਰ ਸਾਲ ਮਿਲਣ ਵਾਲੀ 5 ਕਰੋੜ ਦੀ ਗ੍ਰਾਂਟ ਮਦਦ ਲਈ ਦੇ ਸਕਦਾ ਬੀਤੇ ਸਮੇਂ ਪੰਜਾਬ ਵਿੱਚ ਹੜਾਂ ਨਾਲ ਕਰੀਬ 8-10 ਜ਼ਿਲ੍ਹੇ ਗਰੀਬ 1500 ਤੋਂ ਵੱਧ ਪਿੰਡ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ ਜਿਨ੍ਹਾਂ ਨੂੰ ਪੈਰੀ ਖੜਾ ਕਰਨ ਲਈ ਪੰਜਾਬ ਸਰਕਾਰ ਕੇਂਦਰ ਸਰਕਾਰ ਅਤੇ ਉਗੇ ਸਮਾਜ ਸੇਵੀ ਕਲਾਕਾਰ ਅਦਾਕਾਰ ਬਲਕੇ ਗਰੀਬ ਤੋਂ ਗਰੀਬ ਵੀ ਤਿਲ ਫੁੱਲ ਪਾਉਂਦਾ ਸੋਸ਼ਲ ਮੀਡੀਆ ਤੇ ਦੇਖਿਆ ਗਿਆ ਪਰ ਸਾਡੇ ਲੋਕ ਸਭਾ ਤੇ ਰਾਜ ਸਭਾ ਮੈਂਬਰ ਹੜ ਮਾਰੇ ਇਲਾਕਿਆਂ ਵਿੱਚ ਘੁੰਮਦੇ ਤਾਂ ਦੇਖੇਗੇ ਪਰ ਜਦੋਂ ਇੱਕ ਦੋ ਨੂੰ ਛੱਡ ਉਹਨਾਂ ਨੂੰ ਮਿਲ ਰਹੇ ਸਰਕਾਰੀ ਫੰਡਾਂ ਤੇ ਨਜ਼ਰ ਮਾਰੀਏ ਤਾਂ ਕਹਾਣੀ ਚਿੰਤਾਜਨਕ ਅਤੇ ਦੁਖਦਾਈ ਨਜ਼ਰ ਆ ਰਹੀ ਹੈ ਇਹ ਹਕੀਕਤ ਸਾਹਮਣੇ ਆਉਣ ਤੇ ਇੱਕ ਸ਼ਖਸੀਅਤ ਨੇ ਆਪਣੀ ਗੱਲਬਾਤ ਦੌਰਾਨ ਦੱਸਿਆ ਕਿ ਇੱਕੋ ਪਾਰਟੀ ਦੇ ਸੱਤ ਰਾਜ ਸਭਾ ਮੈਂਬਰ ਵਿੱਚੋਂ ਸਭ ਤੋਂ ਵੱਧ ਸੰਤ ਬਾਬਾ ਬਲਵੀਰ ਸਿੰਘ ਸਿਚੇਵਾਲ ਵੱਲੋਂ 1 ਅਕਤੂਬਰ 2025 ਤੱਕ ਮਿਲੀ 14.72 ਕਰੋੜ ਰਕਮ ਵਿੱਚੋਂ 12.30 ਕਰੋੜ 83% ਵੰਡ ਕੇ ਪਹਿਲਾ ਨੰਬਰ ਪ੍ਰਾਪਤ ਕੀਤਾ ਗਿਆ ਜਦੋਂ ਕਿ ਦੂਜੇ ਨੰਬਰ ਤੇ ਰਹੇ ਵਿਕਰਮਜੀਤ ਸਿੰਘ ਸਾਹਨੀ ਹੁਣ ਤੱਕ ਮਿਲੇ 14.72 ਕਰੋੜ ਵਿੱਚੋਂ 5.76 ਕਰੋੜ ਖਰਚ ਕੇ 50% ਤੋਂ ਵੀ ਥੱਲੇ ਨੇ ਨਾਈਜੀਰੀਆ ਚ ਗੈਸੋਲੀਨ ਨਾਲ ਭਰੇ ਇੱਕ ਟੈਂਕਰ ਚ ਵਿਸਫੋਟ ਹੋ ਗਿਆ ਇਸ ਹਾਦਸੇ ਚ 31 ਲੋਕਾਂ ਦੀ ਮੌਤ ਹੋ ਗਈ ਪੁਲਿਸ ਨੇ ਜਾਣਕਾਰੀ ਦਿੱਤੀ ਪੁਲਿਸ ਬੁਲਾਰੇ ਵਸ਼ੀਓ ਆਬਿਦੀਨ ਨੇ ਇੱਕ ਬਿਆਨ ਚ ਕਿਹਾ ਕਿ ਨਾਈਜ਼ਰ ਸੂਬੇ ਦੇ ਵਿਦਾ ਖੇਤਰ ਚ ਟੈਂਕਰ ਦੇ ਪਲਟਣ ਤੋਂ ਬਾਅਦ ਵਿਸਫੋਟ ਹੋਇਆ ਤੇ ਸਥਾਨਕ ਵਾਸੀ ਫੈਲ ਦੇ ਫਿਊਲ ਨੂੰ ਇਕੱਠਾ ਕਰਨ ਲਈ ਹਾਦਸੇ ਵਾਲੀ ਜਗ੍ਹਾ ਦੌੜੇ ਉਹਨਾਂ ਕਹੇ ਕਿ ਵਿਸਫੋਟ ਚ 17 ਲੋਕ ਜ਼ਖਮੀ ਵੀ ਹੋਏ ਨੇ ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲਾਂ ਚ ਲਿਜਾਇਆ ਗਿਆ ਹਾਲ ਦੇ ਮਹੀਨਿਆਂ ਚ ਨਾਈਜ਼ਰ ਸੂਬੇ ਚ ਪਾਰੀ ਟਰੱਕਾਂ ਨਾਲ ਜੁੜੇ ਹਾਦਸੇ ਵਧੇ ਨੇ ਜਿਸ ਲਈ ਖਰਾਬ ਸੜਕਾਂ ਅਤੇ ਰੇਲ ਨੈਟਵਰਕ ਦੀ ਕਮੀ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਇਹ ਸੁੱਬੇ ਉਤਰੀ ਅਤੇ ਦੱਖਣੀ ਨਾਈਜੀਰੀਆ ਵਿਚਾਲੇ ਮਾਲ ਦੀ ਆਵਾਜਾਈ ਲਈ ਇੱਕ ਮੁੱਖ ਪਾਰਗਮਨ ਕੇਂਦਰ ਹੈ। ਪੁਲਿਸ ਬੁਲਾਰੇ ਨੇ ਦੱਸਿਆ ਕਿ ਡਰਾਈਵਰ ਅਤੇ ਟੈਂਕਰ ਦੇ ਮਾਲਕ ਦੀ ਪਛਾਣ ਕਰਨ ਅਤੇ ਹਾਦਸੇ ਦੇ ਕਾਰਨ ਦਾ ਪਤਾ ਲਗਾਉਣ ਲਈ ਜਾਂਚ ਜਾਰੀ ਹੈ। ਗਵਰਨਰ ਉਮਰੂ ਬਾਗੋ ਨੇ ਕਿਹਾ ਕਿ ਬੇਹਦਨ ਰਾਸ਼ਜਨਕ ਹੈ ਕਿ ਲੋਕ ਖਤਰੇ ਦੇ ਬਾਵਜੂਦ ਪਲਟੇ ਹੋਏ ਟੈਂਕਰ ਤੋਂ ਪੈਟਰੋਲ ਇਕੱਠਾ ਕਰਨ ਚਲੇ ਗਏ। ਬਾਗੋ ਨੇ ਕਿਹਾ ਇਹ ਲੋਕਾਂ ਅਤੇ ਸੂਬਾ ਸਰਕਾਰ ਲਈ ਇੱਕ ਹੋਰ ਦਰਦਨਾਕ ਘਟਨਾ ਹੈ। ਟੈਰਿਫ ਨੂੰ ਲੈ ਕੇ ਅਮਰੀਕਾ ਤੇ ਚੀਨ ਵਿਚਕਾਰ ਵਿਵਾਦ ਵੱਧਦਾ ਜਾ ਰਿਹਾ ਅਮਰੀਕੀ ਰਾਸ਼ਟਰਪਤੀ 트ੰਪ ਨੇ ਇੱਕ ਵਾਰ ਫਿਰ ਚੀਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਚੀਨ ਸਾਡੇ ਨਾਲ ਕੋਈ ਸੌਦਾ ਨਹੀਂ ਕਰਦਾ ਤਾਂ ਅਸੀਂ ਉਹਨਾਂ ਤੇ 155% ਟੈਰਿਫ ਲਗਾਵਾਂਗੇ ਵਾਈਟ ਹਾਊਸ ਦੀ ਇੱਕ ਪ੍ਰੈਸ ਕਾਨਫਰੰਸ ਵਿੱਚ ਜਦੋਂ ਰੂਸ ਤੋਂ ਕੱਚਾ ਤੇਲ ਖਰੀਦਣ ਤੇ ਚੀਨ ਤੇ ਟੈਰਿਫ ਲਗਾਉਣ ਬਾਰੇ ਪੁੱਛਿਆ ਗਿਆ ਤਾਂ ਅਮਰੀਕੀ ਰਾਸ਼ਟਰਪਤੀ 트ੰਪ ਨੇ ਕਿਹਾ ਕਿ ਹੁਣ 1 ਨਵੰਬਰ ਤੋਂ ਚੀਨ ਤੇ ਲਗਭਗ 155% ਟੈਰਿਫ ਲਗਾਇਆ ਜਾਵੇਗਾ 트ੰਪ ਨੇ ਕਿਹਾ ਮੈਨੂੰ ਨਹੀਂ ਲੱਗਦਾ ਕਿ ਚੀਨ ਲਈ ਟਿਕਾਊ ਰਹੇਗਾ ਮੈਂ ਚੀਨ ਨਾਲ ਚੰਗਾ ਹੋਣਾ ਚਾਹੁੰਦਾ ਪਰ ਚੀਨ ਪਿਛਲੇ ਕੁਝ ਸਾਲਾਂ ਤੋਂ ਸਾਡੇ ਨਾਲ ਬਹੁਤ ਸਖਤ ਰਿਹਾ ਕਿਉਂਕਿ ਸਾਡੇ ਰਾਸ਼ਟਰਪਤੀ ਕਾਰੋਬਾਰੀ ਸਮਝਦਾਰ ਨਹੀਂ ਸਨ ਉਸਨੇ ਚੀਨ ਅਤੇ ਹਰ ਦੂਜੇ ਦੇਸ਼ ਨੂੰ ਸਾਡਾ ਫਾਇਦਾ ਉਠਾਉਣ ਦੀ ਇਜਾਜ਼ਤ ਦਿੱਤੀ 트럼ਪ ਨੇ ਕਿਹਾ ਮੈਂ ਯੂਰਪਨ ਯੂਨੀਅਨ ਨਾਲ ਇੱਕ ਸਮਝੌਤਾ ਕੀਤਾ ਮੈਂ ਜਾਪਾਨ ਅਤੇ ਦੱਖਣੀ ਕੋਰੀਆ ਨਾਲ ਇੱਕ ਸੌਦਾ ਕੀਤਾ ਇਨ੍ਹਾਂ ਵਿੱਚੋਂ ਬਹੁਤ ਸਾਰੇ ਸੌਦੇ ਬਹੁਤ ਵਧੀਆ ਨੇ ਇਹ ਰਾਸ਼ਟਰੀ ਸੁਰੱਖਿਆ ਨਾਲ ਸੰਬੰਧਿਤ ਮਟੈਰੀਫਾਂ ਕਾਰਨ ਅਜਿਹਾ ਕਰਨ ਦੇ ਜੋਖ ਸੀ ਸਾਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਸੈਂਕੜੇ ਅਰਵਾ ਇੱਥੋਂ ਤੱਕ ਕਿ ਖਰਵਾ ਡਾਲਰ ਦੇ ਭੁਗਤਾਨ ਮਿਲ ਰਹੇ ਨੇ ਅਸੀਂ ਆਪਣੇ ਕਰਜ਼ੇ ਦਾ ਭੁਗਤਾਨ ਕਰਨਾ ਸ਼ੁਰੂ ਤੇ ਮਗੇ ਰਾਸ਼ਟਰਪਤੀ ਡ੍ਰੰਪ ਨੇ ਕਿਹਾ ਕਿ ਸੰਯੁਕਤ ਰਾਜ ਅਮਰੀਕਾ ਨੇ ਕਈ ਦੇਸ਼ਾਂ ਨਾਲ ਵਪਾਰਕ ਸੌਦੇ ਕੀਤੇ ਨੇ ਉਹਨਾਂ ਦਾਅਵਾ ਕੀਤਾ ਕਿ ਕਈ ਦੇਸ਼ਾਂ ਨਾਲ ਸੌਦੇ ਹੋਏ ਨੇ ਜਿਨ੍ਹਾਂ ਨੇ ਪਹਿਲਾਂ ਸੰਯੁਕਤ ਰਾਜ ਅਮਰੀਕਾ ਦਾ ਫਾਇਦਾ ਉਠਾਇਆ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਮੈਨੂੰ ਉਮੀਦ ਹੈ ਕਿ ਅਸੀਂ ਚੀਨੀ ਰਾਸ਼ਟਰਪਤੀ ਸ਼ੀ ਜਿਨ ਪਿੰਗ ਨਾਲ ਇੱਕ ਨਿਰਪੱਖ ਵਪਾਰ ਸੌਦੇ ਤੇ ਪਹੁੰਚਾਂਗੇ ਮੰਗਲਵਾਰ ਦੇਰ ਰਾਤ ਨੂੰ ਪੂਰੇ ਪਾਕਿਸਤਾਨ ਵਿੱਚ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਐਨ ਸੀ ਐਸ ਦੇ ਇੱਕ ਬਿਆਨ ਵਿੱਚ ਕਿਹਾ ਗਿਆ ਕਿ ਮੰਗਲਵਾਰ ਦੇਰ ਰਾਤ ਨੂੰ ਪਾਕਿਸਤਾਨ ਵਿੱਚ 3.8 ਤਿੱਬਰਤਾ ਦਾ ਪੁਚਾਲ ਆਇਆ ਪੁਚਾਲ 80 ਕਿਲੋਮੀਟਰ ਦੀ ਡੂੰਘਾਈ ਤੇ ਆਇਆ ਪੁਚਾਲ ਦੀ ਦਹਿਸ਼ਤ ਕਾਰਨ ਲੋਕ ਆਪਣੇ ਘਰਾਂ ਵਿੱਚੋਂ ਨਿਕਲ ਕੇ ਬਾਹਰ ਸੁਰੱਖਿਆ ਥਾਵਾਂ ਤੇ ਭੱਜ ਗਏ ਦਿਨ ਦੇ ਸ਼ੁਰੂ ਵਿੱਚ 170 ਕਿਲੋਮੀਟਰ ਦੀ ਡੂੰਘਾਈ ਤੇ 4.6 ਤਿੱਬਰਤਾ ਦਾ ਇੱਕ ਹੋਰ ਪੁਚਾਲ ਆਇਆ ਇਸ ਤੋਂ ਪਹਿਲਾਂ ਐਨ ਸੀ ਐਸ ਅਨੁਸਾਰ ਸੋਮਵਾਰ ਨੂੰ ਪਾਕਿਸਤਾਨ ਵਿੱਚ 4.7 ਪਰਤਦਾ ਦਾ ਪੁਚਾਲਾ ਇਸ ਸ਼ਨੀਵਾਰ ਅਤੇ ਐਤਵਾਰ ਨੂੰ ਵੀ ਪਾਕਿਸਤਾਨ ਵਿੱਚ ਦਰਮਿਆਨੀ 4.0 ਤਿੱਬਰਤਾ ਦਾ ਪੁਚਾਲਾ ਲਿਆ ਇਸ ਤੋਂ ਪਹਿਲਾਂ ਮੰਗਲਵਾਰ ਸਵੇਰੇ ਅਫਗਾਨਿਸਤਾਨ ਵਿੱਚ 4.3 ਤਿੱਬਰਤਾ ਦਾ ਪੁਚਾਲਾ ਲਿਆ ਐਕਸ ਦੇ ਇੱਕ ਪੋਸਟ ਦੱਸਿਆ ਗਿਆ ਕਿ ਪੁਚਾਲ 파ਰਤੀ ਮਿਆਰੀ ਸਮੇਂ ਆਈਐਸਟੀ ਤੇ ਸਵੇਰੇ 7:43 ਮਿੰਟ ਤੇ 110 ਕਿਲੋਮੀਟਰ ਦੀ ਡੂੰਘਾਈ ਤੇ ਆਇਆ ਪੁਚਾਲ ਟੈਕਟੋਨਿਕ ਪਲੇਟਾਂ ਦੀ ਗਤੀ ਕਾਰਨ ਹੁੰਦੇ ਨੇ ਇਸ ਦਾ ਮਤਲਬ ਹੈ ਕਿ ਪਲੇਟਾਂ ਫਾਲਟ ਲਾਈਨਾਂ ਦੇ ਕਿਨਾਰਿਆਂ ਤੇ ਤਣਾਅ ਬਣਦੇ ਜਵਾਲਾਮੂਖੀ ਗਤੀ ਵਿਧੀ ਵੀ ਇੱਕ ਯੋਗਦਾਨ ਪਾਉਣ ਵਾਲਾ ਕਾਰਕ ਹੈ ਜਵਾਲਾਮੂਖੀ ਫਟਣ ਜਾਂ ਮੈਗਮਾ ਇਆਂ ਗਤੀਵਿਧੀਆਂ ਵੀ ਪੁਚਾਲਾਂ ਦਾ ਕਾਰਨ ਬਣ ਸਕਦੀਆਂ ਨੇ ਪੂਰਬੀ ਇਥੋਪੀਆ ਦੇ ਇੱਕ ਸੁ ਦੂਰ ਇਲਾਕੇ 'ਚ ਇੱਕ ਟ੍ਰੇਨ ਦੀ ਦੂਜੀ ਟ੍ਰੇਨ ਨਾਲ ਟੱਕਰ ਹੋ ਗਈ। ਇਸ ਹਾਦਸੇ 'ਚ 14 ਲੋਕਾਂ ਦੀ ਮੌਤ ਹੋ ਗਈ ਅਤੇ ਵੱਡੀ ਗਿਣਤੀ 'ਚ ਲੋਕ ਜ਼ਖਮੀ ਹੋ ਗਏ। ਸਥਾਨਕ ਅਧਿਕਾਰੀ ਨੇ ਜਾਣਕਾਰੀ ਦਿੱਤੀ ਤੇ ਹਾਦਸਾ ਸੋਮਵਾਰ ਰਾਤ ਨੂੰ ਧੀਰੇਦਾਵਾ ਸ਼ਹਿਰ ਨੇੜੇ ਉਸ ਸਮੇਂ ਵਾਪਰਿਆ ਜਦੋਂ ਟ੍ਰੇਨ ਵਾਪਾਰੀਆ ਤੇ ਉਹਨਾਂ ਦੇ ਸਮਾਨ ਨੂੰ ਲੈ ਕੇ ਜੀਬੂਤੀ ਸਰਹੱਦੇ ਨੇੜੇ ਦਿਵਾਲੇ ਸ਼ਹਿਰ ਤੋਂ ਵਾਪਸ ਆ ਰਹੀ ਸੀ। ਧੀਰੇਦਾਵਾ ਦੇ ਮੇਅਰ ਇਬਰਾਹਿਮ ਉਸਮਾਨ ਨੇ ਮੰਗਲਵਾਰ ਨੂੰ ਫੇਸਬੁੱਕ 'ਤੇ ਇੱਕ ਬਿਆਨ 'ਚ ਹਾਦਸੇ ਤੇ ਸੋਗ ਜ਼ਾਹਰ ਕੀਤਾ ਤੇ ਮ੍ਰਿਤਕਾਂ ਦੀ ਗਿਣਤੀ ਦੀ ਪੁਸ਼ਟੀ ਕੀਤੀ ਹੈ। ਚਸ਼ਮਦੀਦਾ ਉਪਲਬਧ ਨਾ ਹੋਣ ਕਾਰਨ ਪੀੜਤਾ ਦੀ ਮਦਦ 'ਚ ਦੇਰੀ ਹੋਈ ਉਹਨਾਂ ਦੱਸਿਆ ਕਿ ਜ਼ਖਮੀਆਂ ਨੂੰ ਸਥਾਨਕ ਲੋਕਾਂ ਨੇ ਡੱਬਿਆਂ 'ਚੋਂ ਬਾਹਰ ਕੱਢਿਆ ਭਾਰਤ ਨੇ ਮੰਗਲਵਾਰ ਨੂੰ ਅਫਗਾਨਿਸਤਾਨ ਨਾਲ ਆਪਣੇ ਦੁਬੱਲੇ ਸਬੰਧਾਂ ਨੂੰ ਡੂੰਘਾ ਕਰਨ ਦੇ ਵਿਆਪਕ ਯਤਨਾਂ ਦੇ ਤਹਿਤ ਕਾਬੂਲ ਵਿੱਚ ਆਪਣੇ ਤਕਨੀਕੀ ਮਿਸ਼ਨ ਨੂੰ ਦੂਤਕਰ ਦਾ ਦਰਜਾ ਦੇਣ ਦਾ ਐਲਾਨ ਕੀਤਾ। ਐਲਾਨ ਅਜਿਹੇ ਸਮੇਂ ਕੀਤਾ ਗਿਆ ਜਦੋਂ ਡੇਢ ਹਫ਼ਤੇ ਪਹਿਲਾਂ ਵਿਦੇਸ਼ ਮੰਤਰੀ ਐਸ ਜੇ ਸ਼ੰਕਰ ਨੇ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਅਮੀਰ ਖਾਨ ਮੁਤਕੀ ਨਾਲ ਮੀਟਿੰਗ ਦੌਰਾਨ ਕਿਹਾ ਸੀ ਕਿ ਭਾਰਤ ਕਾਬੂਲ ਵਿੱਚ ਆਪਣੀ ਕੂਟਨੀਤਿਕ ਮੌਜੂਦਗੀ ਨੂੰ ਅਪਗ੍ਰੇਡ ਕਰੇਗਾ। ਅਗਸਤ 2021 ਵਿੱਚ ਤਾਲਿਬਾਨ ਦੇ ਅਫਗਾਨਿਸਤਾਨ ਵਿੱਚ ਸੱਤਾ ਤੇ ਕਾਬਜ਼ ਹੋਣ ਤੋਂ ਬਾਅਦ ਭਾਰਤ ਨੇ ਕਾਬੂਲ ਸਥਿਤ ਆਪਣੇ ਦੂਤਕਰ ਤੋਂ ਆਪਣੇ ਅਧਿਕਾਰੀਆਂ ਨੂੰ ਵਾਪਸ ਅਦਲਿਆ ਜੂਨ 2022 ਵਿੱਚ ਭਾਰਤ ਨੇ ਇੱਕ ਤਕਨੀਕੀ ਟੀਮ ਤਾਇਨਾਤ ਕਰਕੇ ਅਫਗਾਨਿਸਤਾਨ ਦੀ ਰਾਜਧਾਨੀ ਵਿੱਚ ਆਪਣੀ ਕੂਟਨੀਤਿਕ ਮੌਜੂਦਗੀ ਮੁੜ ਸਥਾਪਿਤ ਕੀਤੀ ਸੀ DIG ਰੋਪੜ ਹਰਚਰਨ ਸਿੰਘ ਪੁੱਲਰ ਨਾਲ ਜੁੜੇ ਰਿਸ਼ਵਤ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲੀ ਪ੍ਰਤੀਕਿਰਿਆ ਦਿੱਤੀ ਉਹਨਾਂ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਕਿਹਾ ਕਿ ਰਿਸ਼ਵਤ ਖੋਰੀ ਦੇ ਮਾਮਲੇ 'ਚ DIG ਰੋਪੜ ਹਰਚਰਨ ਸਿੰਘ ਪੁੱਲਰ ਨੂੰ ਮੇਰੇ ਵੱਲੋਂ ਪੁਲਿਸ ਮੈਕਮੇ ਤੋਂ ਸਸਪੈਂਡ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਪਹ੍ਰਸਾਚਾਰ ਦੇ ਮਾਮਲੇ ਵਿੱਚ ਨਾਮਜ਼ਦ ਕੋਈ ਵੀ ਵਿਅਕਤੀ ਭਾਵੇਂ ਕਿਸੇ ਵੀ ਅਹੁਦੇ ਤੇ ਹੋਵੇ ਉਸ ਦਾ ਬਿਲਕੁਲ ਸਾਥ ਨਹੀਂ ਦਿੱਤਾ ਜਾਵੇਗਾ ਹਰੇਕ ਤਰ੍ਹਾਂ ਦੀ ਰਿਸ਼ਵਤ ਖੋਰੀ ਵਿਰੁੱਧ ਆਮ ਆਦਮੀ ਪਾਰਟੀ ਦੀ ਜੰਗ ਚੜਹੀ ਰਹੇਗੀ ਦੱਸਦੇ ਕਿ ਪੰਜਾਬ ਸਰਕਾਰ ਨੇ 18 ਅਕਤੂਬਰ ਨੂੰ DIG ਹਰਚਰਨ ਸਿੰਘ ਪੁੱਲਰ ਇੱਕ ਕਾਰਵਾਈ ਕੀਤੀ ਵੀਰਵਾਰ ਨੂੰ ਸੀਬੀਏ ਚੰਡੀਗੜ੍ਹ ਨੇ ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਪੁੱਲਰ ਨੂੰ ਮਹਾਲੀ ਤੋਂ ਇੱਕ ਸਕ੍ਰੈਪ ਡੀਲਰ ਤੋਂ 8 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਸੀਬੀਏ ਚੰਡੀਗੜ੍ਹ ਦੀਆਂ 8 ਟੀਮਾਂ ਨੇ ਇਸ ਮਾਮਲੇ ਵਿੱਚ ਸੱਤ ਥਾਵਾਂ ਤੇ ਛਾਪੇਮਾਰੀ ਕੀਤੀ ਜਿਨ੍ਹਾਂ ਵਿੱਚ ਅੰਬਾਲਾ ਮਹਾਲੀ ਚੰਡੀਗੜ੍ਹ ਅਤੇ ਰੋਪੜ ਸ਼ਾਮਲ ਹੈ ਸੀਬੀਏ ਨੇ ਡੀਆਈਜੀ ਪੁੱਲਰ ਦੇ ਦਫ਼ਤਰ ਕਾਰ ਫਾਰਮ ਹਾਊਸ ਅਤੇ ਹੋਰ ਥਾਵਾਂ ਦੀ ਤਲਾਸ਼ੀ ਲਈ ਸੂਚਨ ਹੁਣ ਤੱਕ ਦੀਆਂ ਖਬਰਾਂ ਹੁਣ ਮੈਨੂੰ ਤੋਂ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ